ਅਗਲੀ ਗੱਲਬਾਤ ਦੋਸਤੋ ਸਟ੍ਰਾਈਕ ਬਾਰੇ ਆ। WestJet ਏਅਰਪਲੇਨ ਦੀ ਸਟ੍ਰਾਈਕ ਹੋ ਰਹੀ ਹੈ ਤੇ ਮਕੈਨਿਕਸ ਜਿਹੜੇ ਨੇ ਉਹ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਹਦੇ ਵਿੱਚ ਸਟ੍ਰਾਈਕ ਕਰਨੀ ਹੈ ਤੇ ਸਟ੍ਰਾਈਕ ਕਰਨ ਦੇ ਨਾਲ ਲਗਭਗ ਢਾਈ ਲੱਖ ਦੇ ਕਰੀਬ ਕਸਟਮਰ ਜਿਹੜੇ ਇਸ ਵੇਲੇ ਕੈਨੇਡਾ ਦੇ ਲੌਂਗ ਵੀਕਐਂਡ ਆ ਰਿਹਾ, ਇਸ ਵੇਲੇ ਟਰੈਵਲ ਕਰ ਰਹੇ, ਉਹਨਾਂ ਦੇ ਉੱਤੇ ਇਹਦਾ ਅਸਰ ਪਊਗਾ। ਕੈਲਗਰੀ ਬੇਸਡ ਕੈਰੀਅਰ ਆ ਇਹ ਏਅਰਲਾਈਨ ਆ। ਪਹਿਲਾਂ ਹੀ ਇਹਨਾਂ ਨੇ ਜਿਹੜੀਆਂ ਕੈਂਸਲ ਕਰਨੀਆਂ ਫਲਾਈਟ ਸ਼ੁਰੂ ਕਰ ਦਿੱਤੀਆਂ। ਲਗਭਗ ਪੱਚੀ ਟ੍ਰਿਪ ਇਹਨਾਂ ਨੇ ਵੀਰਵਾਰ ਨੂੰ ਅੱਜ ਤੇ ਸ਼ੁੱਕਰਵਾਰ ਨੂੰ ਜਿਹੜੇ ਉਹ ਕੈਂਸਲ ਕਰ ਦਿੱਤੇ ਆ ਵੀ ਕਿਉਂਕਿ ਜਿਹੜੀ ਏਅਰਕ੍ਰਾਫਟ ਮਕੈਨਿਕਸ ਫਰਟਰਨਲ ਐਸੋਸੀਏਸ਼ਨ ਆ, ਉਹਨਾਂ ਨੇ ਇਹ ਕਾਲ ਦਿੱਤੀ ਆ। ਇਹਨਾਂ ਨੇ ਕਾਲ ਕੀ ਧਮਕੀ ਦਿੱਤੀ ਆ ਕਿ ਇਹ ਜਿਹੜੇ ਆ ਪਿਕਟ ਲਾਈਨ ਦੇ ਉੱਤੇ ਚਲੇ ਜਾਣਗੇ ਸਾਢੇ ਪੰਜ ਵਜੇ ਜਿਹੜਾ ਪੈਸੀਫਿਕ ਟਾਈਮ ਆ, ਸੌਰੀ ਜਿਹੜਾ ਐਮ ਡੀ ਟੀ ਆ ਫਰਾਈਡੇ ਨੂੰ, ਤੇ ਉਸ ਵੇਲੇ ਉੱਥੇ ਚਲੇ ਜਾਣਗੇ ਤੇ ਉਸ ਤੋਂ ਬਾਅਦ ਫਿਰ ਕੰਮਕਾਰ ਇੱਕ ਤਰੀਕੇ ਦੇ ਨਾਲ ਰੁਕ ਜਾਊਗਾ। ਪਹਿਲਾਂ ਵੀ ਅਸਰ ਪੈ ਰਿਹਾ ਇਸ ਗੱਲ ਦਾ। ਤੇਤੀ ਸੌ ਦੇ ਕਰੀਬ ਜਿਹੜੇ ਕਸਟਮਰ ਕਸਟਮਰਸ ਨੇ WestJet ਦੇ, ਉਹਨਾਂ ਨੇ ਪਹਿਲਾਂ ਡਿਸਾਈਡ ਕੀਤਾ ਕਿ ਇਹਨਾਂ ਜਿਹੜਾ ਇਹਨਾਂ ਦੇ ਨਾਲ ਕਰਨਾ ਆਪਣੇ ਇੱਕ ਸੌ ਅਠਾਈ ਜਿਹੜੇ ਪਲੇਨ ਫਲੀਟ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਅਵੋਇਡ ਕੀਤਾ ਜਾ ਸਕੇ। ਪਰ ਹੋ ਇਹ ਰਿਹਾ ਕਿ ਜਿਹੜੀ ਨੈਗੋਸ਼ੀਏਸ਼ਨ ਆ ਇਹਨਾਂ ਦੀ ਯੂਨੀਅਨ ਦੇ ਵਿਚਕਾਰ ਤੇ ਜਿਹੜੇ ਪਹਿਲਾ ਕਲੈਕਟਿਵ ਐਗਰੀਮੈਂਟ ਸੀਗਾ ਉਹ ਜਿਹੜਾ ਇਸ ਵੇਲੇ ਜਿਹੜਾ ਅੱਗੇ ਨੂੰ ਇਹ ਚਲੇ ਗਿਆ ਤੇ ਉਹਦੇ ਉੱਤੇ ਕੋਈ ਵੀ ਫੈਸਲਾ ਨਹੀਂ ਹੋ ਸਕਿਆ। ਜਿਹੜੀ ਮਕੈਨਿਕ ਯੂਨੀਅਨ ਆ ਜਿਹਦੇ ਵਿੱਚ ਲਗਭਗ ਛੇ ਸੌ ਅੱਸੀ ਵਰਕਰ ਆ, ਮੈਜੋਰਿਟੀ ਜਿਹੜੀ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਸ ਨੇ, ਏ ਐਮ ਈਜ਼ ਨੇ, ਉਹਦੇ ਵਿੱਚ ਜਿਹੜੇ ਡੇਲੀ ਇਹਨਾਂ ਜਹਾਜ਼ਾਂ ਨੂੰ ਇੰਸਪੈਕਟ ਕਰਦੇ ਆ, ਉਹਨਾਂ ਨੇ WestJet ਦੇ ਉੱਤੇ ਦੋਸ਼ ਲਾਇਆ ਵੀ ਇਹ ਸਾਡੀ ਗੱਲਬਾਤ ਨਹੀਂ ਸੁਣ ਰਹੇ ਤੇ ਗਲਤ ਜਿਹੜੀਆਂ ਗੱਲਾਂ ਆ ਉਹ ਕਰ ਰਹੇ ਆ। ਬੁੱਧਵਾਰ ਨੂੰ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਏਅਰਲਾਈਨ ਆ ਉਹਨੇ ਪੁੱਛਿਆ ਸੀ ਸਰਕਾਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਸਟ੍ਰਾਈਕ ਨੋਟਿਸ ਜਿਹੜਾ ਕੁਐਸ਼ ਕੀਤਾ ਜਾਵੇ ਬਿਨਾਂ ਨੈਗੋਸ਼ੀਏਟਰ ਨੂੰ ਨੋਟੀਫਾਈ ਕੀਤਿਆਂ, ਤੇ ਉਹ ਕਹਿੰਦੇ ਜਿਹੜੀ ਅੱਜ ਦੀ ਸਬਮਿਸ਼ਨ ਆ WestJet ਦੇ ਉੱਤੇ ਉਹਨਾਂ ਨੇ ਜਿਹੜਾ ਇਹ ਸਟ੍ਰਾਈਕ ਦਾ ਹੁਣ ਕਹਿ ਦਿੱਤਾ, ਅਸਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੈਣਾ ਆ। ਟਰੈਵਲ ਇਸ ਵੇਲੇ ਲੋਕ ਜ਼ਿਆਦਾ ਕਰਦੇ ਆ ਲੌਂਗ ਵੀਕਐਂਡ ਦੇ ਉੱਤੇ। WestJet ਜਿਹੜਾ ਆ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਕੋਸ਼ਿਸ਼ ਕਰ ਰਿਹਾ ਵੀ ਜਿਨ੍ਹਾਂ ਲੋਕਾਂ ਦੇ ਉੱਤੇ ਘੱਟ ਇਹਦਾ ਇੰਪੈਕਟ ਪੈ ਸਕੇ ਤਾਂ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸੈਟਲ ਕੀਤਾ ਜਾ ਕੇ ਜਾ ਸਕੇ। ਕੈਨੇਡਾ ਇੰਡਸਟਰੀਅਲ ਰਿਲੇਸ਼ਨਸ ਬੋਰਡ ਨੇ ਵੀ ਇਹ ਗੱਲਬਾਤ ਕਹੀ ਆ ਕਿ ਸਾਨੂੰ ਥੋੜ੍ਹਾ ਜਿਹਾ ਹੋਰ ਸਮਾਂ ਚਾਹੀਦਾ ਆ ਹਰ ਇੱਕ ਪਾਰਟੀ ਦੇ ਨਾਲ ਗੱਲਬਾਤ ਕਰਨ ਦਾ ਤਾਂ ਕਿ ਕਿਸੇ ਐਗਰੀਮੈਂਟ ਦੇ ਉੱਤੇ ਪਹੁੰਚਿਆ ਜਾ ਸਕੇ। ਸੋ ਢਾਈ ਲੱਖ ਦੇ ਕਰੀਬ ਸਿੱਧਾ ਕਸਟਮਰ ਦੇ ਉੱਤੇ ਅਸਰ ਇਹਦਾ ਪੈ ਰਿਹਾ ਸਟ੍ਰਾਈਕ ਦਾ। ਲੌਂਗ ਵੀਕਐਂਡ ਆ, ਕੈਨੇਡਾ ਡੇ ਦੇ ਉੱਤੇ ਲੋਕਾਂ ਨੇ ਟਰੈਵਲ ਕਰਨਾ ਆ ਤੇ ਇਹ ਜਿਹੜੇ ਵਰਕਰ ਨੇ ਇਹ ਵੀ ਉਸ ਸਮੇਂ ਦੇ ਵਿੱਚ ਹੀ ਟਾਈਮ ਰੱਖਦੇ ਆ ਤਾਂ ਕਿ ਦਬਾਅ ਜਿਹੜਾ ਵੱਧ ਬਣਾਇਆ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।